ਲੈ ਬੰਨੀਏ ਝੂਲੇ ਸੱਤ ਪਈ ਤੋਂ ਬਾਅਦ।
ਜੱਗੀ ਬਾਈ ਘੋੜੀ ਆ ਇੱਧਰ ਲਾਵੇ, ਪੌੜੀ ਇੱਥੇ ਆ ਗਾਡਰ ਤੇ ਲਾ ਦੇ।
ਚੱਕ ਕੇ ਪਰਲੇ ਪਾਸੇ ਲਾ ਲਓ, ਜੇ ਸੌਖਾ ਹੈ ਵੱਜ ਜੇ। ਦੇਖੋ, ਇਹ ਤੋਂ ਬਾਅਦ ਹੋਊ ਪਾਰਟੀ। ਸੱਤ ਗਈ ਪੈ, ਮੰਜੇ ਮੰਜੇ ਡਾਹ ਤੇ ਸਾਰੇ ਬੰਦੇ ਵਿਹਲੇ ਹੋ ਗਏ। ਇਹ ਤੋਂ ਬਾਅਦ ਪਾਵਾਂਗੇ ਸੱਤ ਗਿਰਾਂ। ਇੱਧਰ ਸ਼ਗਨ ਵਿਹਾਰ ਕਰ ਲੈਂਦੇ ਇਹਨਾਂ ਨੂੰ। ਲਓ ਜੀ।
ਹੋਰਾਂ ਨੂੰ ਪਤਾ ਨਹੀਂ।
ਇਹਦੀ ਤਾਂ ਪੌੜੀ ਫੜੀ ਰੱਖਾਂਗੇ, ਹਸਪਤਾਲ ਵੀ ਸਾਨੂੰ ਲਿਜਾਣੀ ਪਊ। ਇਹਦੀ ਨੀ ਪੌੜੀ।
ਕਾਹਨੂੰ ਕਾਹਨੂੰ ਇਹੋ ਜਿਹਾ ਕੰਮ ਹੋਵੇ।
ਬਸ ਐ ਖਿੱਚ।
ਲਓ ਜੀ।
ਹਾਂ, ਹੋਰ ਤਾਂ ਬਸ ਇਹ ਇੱਥੇ ਗੰਢ ਦੇ ਦੇ ਬਸ।
ਝੂਲਾ ਬਹੁਤ ਸੋਹਣਾ ਹੈ।
ਮਾਸੀ ਹੈ ਮੇਰੇ ਜਵਾਕਾਂ ਦੀ।
ਅੱਛਾ ਜੀ।
ਹਾਂ, ਫੇਰ ਬੂਟਾ ਸੇ ਪੌੜੀ ਕਿਵੇਂ ਢਿੱਲੀ ਚੱਲੂ?
ਫਿਰ ਤਾਂ ਹੱਕ ਵੀ ਨਹੀਂ ਬਣਦਾ।
ਹਾਂ।
ਹੁੰਦਾ ਹੀ ਹੈ ਜੀ।
ਆਈ ਦਾ ਚੜੀ ਜਾ ਮੂੰਹ ਤੇ ਤਾਂ ਕੁਛ ਨਹੀਂ ਉਤਰੂਗੀ।
ਹਾਂ।
ਹਾਂ, ਤਾਂ ਨੂੰ ਤਾਂ ਟੰਗ ਦੇ ਇਹਨੂੰ ਬਸ।
ਪਹਿਲਾਂ ਤੜਕੇ ਕਹਿ ਕੇ ਘਰ ਕਿਹੜਾ ਰੋਜ਼ ਰੋਜ਼ ਪੈਂਦੇ ਆ।
ਪਰਮਾਤਮਾ ਮੌਕਾ ਦੇਵੇ, ਦਿੱਤਾ ਨਹੀਂ ਮੁੱਕਦਾ।
ਹਾਂਜੀ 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 ਹਾਂਜੀ।
ਹੁਣ ਕਿਹੜਾ ਰੋਜ਼ ਵੰਡਣ ਆ ਜਾਂਦੇ ਸੀਗੇ।
ਹਾਂਜੀ, ਹਾਂਜੀ, ਹੂੰ, ਟਾਈਮ ਹੁੰਦਾ।
ਅੱਜ ਟਾਈਮ ਮਿਲਿਆ ਹਨਾ। ਹਾਂ, ਆ ਜਾ। ਹੁਣ ਗੇਟ ਦੇ ਕਿਰਾ।
ਚਲੋ ਜੀ। ਇੱਕ ਗੇਟ ਤੇ।
ਉਹ ਲਿਆਂਦਾ ਚਾਈਨੀਜ਼ ਵੀ ਨਜ਼ਰ ਨਾ ਲੱਗੇ।
ਹਾਂ ਹਾਂ, ਉਹ ਵੀ ਜ਼ਰੂਰੀ ਹੈ।
ਇੱਕ ਆਪਣਾ ਦੇਸੀ ਭੂਤ ਉੱਤੇ ਹੈ। ਲਿਆ, ਉਹ ਕਿੱਧਰ ਹੈ? ਉਹ ਵੀ ਪੌੜੀ ਲਾਉਣੀ ਪਊ।
ਜੱਗੀ ਆਈ ਮੜਾ ਪੌੜੀ ਲਾਈ ਇੱਧਰ।
ਆ ਗਿਆ, ਆ ਗਿਆ, ਆਹੀ
ਆ ਕੋਈ ਨਾ ਕੋਈ ਨਾ ਬਾਹ ਆਉਂਦਾ ਬਾਈ ਮੁੰਡਾ।
ਲੈ ਲਾਓ ਪੌੜੀ ਇੱਧਰ ਲਾਓ, ਬਾਹਰ ਬੰਨੀ ਹੁਣ ਝੂਲਾ ਉੱਥੇ ਨਾਜ਼ਰ ਬੱਟੂ। ਸਾਰੇ ਜਮਾ ਨੌ ਤੇ ਹੋਏ ਬੈਠੇ ਸਾਰੇ। ਇੱਥੇ ਬੰਨੀ ਹੁਣ ਨਾਜ਼ਰ ਬੱਟੂ।
ਹਾਂ ਹਾਂ, ਆ ਜੂ ਬਾਈ, ਇੱਧਰ ਕੰਧ ਤੇ ਲੱਗੀ ਇੱਧਰ
ਇਹ ਵੀ ਬਹੁਤ ਸੋਹਣਾ ਹੈ। ਦੇਖੋ, ਇੱਥੇ ਦੀਂਦਾ ਹੈ, ਦੇਖੋ।
ਹੈਗੀ ਆ ਜਾ ਇੱਧਰ ਦੀ।
ਕਿੱਥੇ ਤੇ ਕਿ- ਮੇਖ ਕੱਢ ਲਓ ਨਾ, ਉਹ ਤਾਂ ਮੇਖ ਲਾ ਲਓ ਵਿਚਾਲੇ। ਉਹ ਉੱਥੇ ਜੇ ਮੇਖ ਲਾ ਲਓ ਵਿਚਾਲੇ ਜੇ। ਹਾਂ ਹਾਂ ਜੀ।
ਪੌੜੀ ਲਾ ਦੇ ਫਿਰ।
ਫੱਟੀਆਂ ਤੋਂ ਥੱਲੇ ਲਾ, ਦਰਜ 'ਚ ਹੀ ਲਾ ਲਓ ਬਈ, ਦਰਜ 'ਚ ਮੇਖ ਲਾ ਲਓ, ਫੱਟੀ ਤੋਂ ਥੱਲੇ। ਮੇਖ ਹੈਗੇ ਕੋਈ? ਲੈ ਭਾਲ ਕੇ ਲਿਆ ਉਧਰੋਂ। ਨਹੀਂ, ਛੋਟੀ ਮੇਖ ਲੱਗੂ ਜੀ।
ਇੰਤਜ਼ਾਰ ਹੋ ਰਿਹਾ ਬਸ ਹੁਣ ਪਾਰਟੀ ਦਾ।
ਲੋ ਜੀ ਨੰਬਰਦਾਰ ਸਾਹਿਬ।
ਠੀਕ ਹੈ ਜੀ, ਵਧੀਆ ਵਧੀਆ ਬੰਦੀ ਇੱਧਰ ਮਾ ਨਜ਼ਰ ਬੱਟੂ। ਓਏ ਆ ਮਾੜਾ ਤਹਾਂ ਨੂੰ ਕਰ ਦੋ, ਕਈ ਵਾਰ ਨਿਕਲ ਨਾ ਜਾਵੇ ਆ ਢੂਲਾ ਜਾ।
ਇਹਦਾ ਬੜਾ ਟਾਈਟ ਹੈ।
ਅੱਛਾ
ਉਹ ਨਹੀਂ ਨਿਕਲਦਾ ਜੀ।
ਚਲੋ, ਕਈ ਵਾਰੀ ਬੱਚ ਤੋਂ ਮੈਂ ਪਤਾ ਨਹੀਂ ਹੁੰਦਾ ਕੋਈ।
ਥੋੜਾ ਹੈ ਨਹੀਂ ਵਿੱਚ।
ਮੇਖ ਛੋਟੀ ਜਿਹੀ ਮੇਖ ਲਾ ਦੇ। ਆਹ ਮੇਖ ਵਾਧੂ ਆ, ਆਹ ਤਾਂ ਵਾਧੂ ਆ। ਥੋੜਾ ਜਿਹਾ ਨਾ ਲਾ ਦੱਬ ਦੇ ਉਹਨੂੰ।
ਹਾਂ
ਬਸ ਮਾੜੀ ਤਹਾਂ ਨੂੰ ਚੱਕ ਦੇ, ਤਹਾਂ ਜੇ ਨੂੰ ਤਹਾਂ ਜੇ ਨੂੰ ਮਾੜੀ ਗਾਹ ਦੇ।
ਲੈ ਹਾਂ
ਓਏ ਥੱਲੋਂ ਮਾਰ ਕੇ ਤਹਾਂ ਨੂੰ ਕਰ ਦੇ। ਬਹੁਤ ਹੈ, ਬਸ ਠੀਕ ਹੈ। ਚਲੋ ਭਾਈ,
ਆ ਸਿੱਧਾ ਟੰਗਿਆ ਵਾ। ਆ ਬਾਹਰਲੇ ਪਾਸੇ ਰੱਖੇ ਸਿੱਧੇ ਟੰਗ ਕੇ।
ਇਹ ਸਿੱਧਾ ਹੀ ਆਊ ਤਾਂ।
ਮੇਰਾ ਮੌਕਾ ਤਾਂ ਹੋਣੀ ਫੇਰ ਹੀ ਉਤਰਨੀ ਸੀ ਖੜੀ
ਹੁਣ ਤਾਂ ਬਹਿ ਜਾਓ, ਜਿਹਨੇ ਜਿੱਥੇ ਚੜ ਕੇ ਬੈਠਣਾ ਬੂਟਾ ਆਪੇ ਲਾਉਂਦਾ ਫਿਰੂ।
ਚਲੋ ਟੰਗ ਦਾ ਨਜ਼ਰ ਵੱਟੂ।
ਹੱਕ ਹੱਕ ਆਏ ਨਹੀਂ ਚੜਾਵਾਂਗੇ ਤਾਂ ਕੁੜੇ ਸੇ, ਜਿਹਦਾ ਜਿਹਦਾ ਹੱਕ ਆ ਉਹਨੂੰ ਚੜਾਵਾਂਗੇ ਆਪਾਂ ਹੁਣ।
ਦੇਖੋ ਬਹੁਤ ਸੋਹਣਾ।
ਚਲੋ ਮਿਸਤਰੀ ਉੱਥੇ ਬੁਲਾਈਏ।
ਮਿਸਤਰੀ ਨੂੰ ਪੌੜੀ ਤੋਂ ਲਾਹਾਂਗੇ। ਪੌੜੀ ਤੋਂ ਲਾਉਂਦੇ ਹੁੰਦੇ ਆ।
ਉਹ ਤਾਂ ਚਲੋ ਵੇਖੋ ਪੌੜੀ ਕੋਲ ਖੜ ਕੇ ਹੱਥ ਜੇ ਪਾ ਲੂਗਾ।
ਕਿੱਧਰ ਦੀ ਆਉਣਗੇ ਉਹ?
ਜਾ ਜਗਜੀਤ
ਜਗਜੀਤ ਆਓ ਬਾਈ।
ਆ ਜਾ ਹੁਣ, ਤੂੰ ਵੀ ਲੈ ਲੈ ਉਹਦਾ ਬਿਹਾਰ।
ਆ ਜਾਂਦਾ ਆ ਚੱਕ ਲਈ ਹੈ।
ਆ ਜਾ ਮਿਸਤਰੀਆ, ਆਇਆ ਆ ਜਾ ਭੱਜ ਕੇ ਹੁਣ। ਇਹ ਜਗਜੀਤ ਸਿੰਘ ਮਿਸਤਰੀ
ਲਓ ਜੀ ਪੌੜੀ ਲੱਗ ਗਈ।
ਹੱਥ ਕਰਕੇ ਸੁੱਚੇ ਆ ਜਾ ਕਰਾਂ। ਇਹ ਵੀ ਬਿਹਾਰ ਜ਼ਰੂਰੀ ਹੈ।
ਪੌੜੀ ਚੜ੍ਹ ਬਈ, ਕਿਹੜੀ ਪੌੜੀ ਤੇ ਚੜ੍ਹ ਤੈਨੂੰ ਲਾਈਏ ਹੈ?
ਉਹ ਐਸੇ ਤੇ ਲੰਕ ਜਿਹੜਾ ਆਈ ਤੇ ਉਹ ਇਹ ਤੇ ਖੜ ਜਾ ਜੇ,
ਹੈ ਚੜ ਜਾ।
ਆਹ ਪੌੜੀ ਤੇ ਖੜ ਜਾ ਕੋਈ ਨਾ, ਆਦੇ ਵਿਚਾਲੇ ਜੇ ਖੜ ਜਾ ਜੇ। ਉਹ ਤਾਂ
ਆਹੋ ਲੈ ਵੀ ਬਣਾ।
ਲਓ ਜੀ, ਦਿਓ ਮਿਸਤਰੀ ਦਾ ਵਿਹਾਰ।
ਕੈਮਰਾਮੈਨ ਆ ਜਾਓ ਭਾਈ, ਦੂਜੇ ਆਪਣੇ ਦੇ ਉਹਨੂੰ ਬੁਲਾ ਲੈਂਦਾ।
ਆ ਗਏ ਆ ਗਏ ਆ ਗਏ ਕੈਮਰੇ ਬਥੇਰੇ। ਕਰੀਏ ਮਿਸਤਰੀ ਦਾ ਵਿਹਾਰ। ਚਲੋ ਜੀ, ਲੈ ਭਾਈ ਵਾਧਾ।
ਲਓ ਵੀ ਇੱਧਰ ਚ।
ਆਹ
ਤੂੰ ਵੀ ਇੱਧਰ ਦੇਖ ਬਾਈ ਮਾੜਾ ਜਿਹਾ।
ਲਓ ਜੀ,
ਭਾਬੀ ਨੇ ਤੂੰ ਇੱਧਰ ਵਿਚਾਲੇ ਜੇ ਹੋ ਜਾ।
ਇੱਧਰ ਹੀ ਆ ਵਿਚਾਲੇ ਨੂੰ।
ਚਲੋ ਠੀਕ ਹੈ। ਚਲੋ ਭਾਈ ਵਧੀਆ ਹੋਇਆ, ਟਾਈਮ ਹੋ ਗਿਆ
ਬੁਲਾਓ ਮੁੰਡਿਆਂ ਨੂੰ, ਦੂਜਿਆਂ ਨੂੰ, ਮਿਸਤਰੀਆਂ ਨੂੰ।
ਤਾਂ ਫਿਰ
ਇੱਧਰ ਦੇਖੋ ਬਾਈ ਇੱਧਰ
ਹਾਂ ਇੱਧਰੋਂ ਤੁਸੀਂ ਅੱਗੇ ਵਿਚਾਲੇ ਆ ਜਾਓ।
ਇਹ ਵੀ ਮਿਸਤਰੀ ਨਾਲ ਵਿਚਾਰੇ ਸਹਾਇਕ ਮਿਸਤਰੀ।
ਆ ਵਿਚਾਲੇ ਉੱਥੇ ਹੀ ਰਹਿ ਭਾਬੀ।
ਚਲੋ
ਠੀਕ ਹੈ ਜੀ।
ਲੈ ਲੈ ਆ ਜਾਓ ਆ ਜਾਓ
ਦੂਜਿਆਂ ਨੂੰ ਕੱਲੇ ਕੱਲੇ ਨੂੰ ਲਓ ਜੀ।
ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ, ਸਾਡੇ ਸਿਰ ਤੇ ਸੋਹਣੀ ਛੱਤ ਦੇ ਰਹੇ ਹੋ, ਸਦੀਆਂ ਲਈ ਰਹੀਏ ਇਹਦੇ ਥੱਲੇ ਅਸੀਂ।
ਹਾਂਜੀ ਹਾਂਜੀ ਹਾਂਜੀ, ਲਓ ਠੀਕ ਹੈ। ਲੈ ਵਿੰਦਰ ਸਿੰਘ, ਚਲੋ ਭਾਈ
ਆ ਜਾਓ।
ਆ ਗਿਆ।
ਇਹ ਆ ਭਾਈ ਸਹਾਇਕ ਮਿਸਤਰੀ।
ਆ ਜਾਓ ਜਾ।
ਸਤਿਕਾਰ ਵਜੋਂ।
ਬਹੁਤ।
ਚਲੋ ਜੀ।
ਆ ਇੱਧਰ ਆ ਜਾਓ ਤੁਸੀਂ।
ਕਿਹੜਾ ਇੱਕ ਮੁੰਡਾ ਰਹਿ ਗਿਆ?
ਹਾਂ ਹਾਂ, ਬਾਈ ਰਹਿ ਗਿਆ।
ਚਲੋ ਲਓ ਜੀ। ਚਲੋ। ਠੀਕ ਹੈ, ਆ ਜਾ, ਜਰਕ ਨਹੀਂ ਅਗਲਾ
ਆ ਜਾ ਵੀ, ਆ ਜਾ, ਆ ਜਾ, ਆ ਜਾ। ਆ ਜਾ ਮੁੰਡਾ।
ਜਿਹੜਾ ਰਹਿ ਗਿਆ ਉਹ ਆ ਜਾਓ। ਲਓ ਜੀ, ਠੀਕ ਹੈ ਜੀ। ਚਲੋ ਭਾਈ।
ਠੀਕ ਹੈ ਜੀ। ਆ ਗਏ ਮਿਸਤਰੀ।
ਠੀਕ ਹੈ, ਵਧੀਆ। ਧੰਨਵਾਦ ਮਿਸਤਰੀਆਂ ਦਾ, ਜਿਹਨੇ ਵਧੀਆ ਟਾਈਮ ਤੇ ਸੱਤ ਪਾਤੀ। ਚਲੋ ਹੁਣ ਉੱਪਰਲਾ ਕੰਮ ਕਰੀਏ।
ਜਗਜੀਤ, ਕੋਈ ਮਿਸਤਰੀ ਰਿਹਾ ਤਾਂ ਨਹੀਂ?